ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਨੇ, ਚੰਗੀਆਂ ਟੌਪ ਕਲਾਸ ਆ, ਤਾਜ਼ੀਆਂ ਸੂਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਅੱਜ ਆ ਗਏ ਆ ਫਿਰ ਸੋਨੂ ਵੀਰ ਭਲਵਾਨ ਦੇ ਅੱਡੇ ਤੇ ਆਏ ਆ, ਚੰਗੀਆਂ ਵੈੜਾਂ ਲੈ ਕੇ ਆਉਂਦੇ ਆ ਭਾਜੀ ਹੁਣੀ। ਆਓ ਵੀਰ ਜੀ, ਕਰੀਏ ਇਹਨਾਂ ਬਾਰੇ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ
ਬੜਾ ਜ਼ੋਰ ਸ਼ੋਰ ਹੈ ਜਾਪਦਾ ਹੈ, ਮਹਾ ਟਾਈਮ ਨਿਕਲਿਆ ਤੁਹਾਡਾ ਤੇ ਹੈ, ਬੱਲੇ ਬੱਲੇ ਕਰਾਈ ਜਾਂਦੇ ਜੀ।
ਹਾਂਜੀ ਭਾਜੀ। ਹਾਂਜੀ ਭਾਜੀ, ਥੋੜਾ ਨਾ ਬਿਲਕੁਲ ਹਾਂਜੀ, ਮਹਾਰਾਜ ਦੀ ਹੈ ਨਾ ਕਿਰਪਾ ਦੇ ਨਾਲ, ਸੱਚੇ ਪਾਤਸ਼ਾਹ ਦੀ ਨਾਲ ਵਧੀਆ ਭਾਜੀ ਚੱਲੀ ਜਾਂਦਾ।
ਹਾਂਜੀ।
ਤੇ ਤੁਸੀਂ ਸੁਣਾਓ ਭਾਜੀ, ਆਪਣਾ ਨਾਮ ਦੱਸ ਦਿਓ ਜੀ।
ਚਲੋ। ਸੁਖਵਿੰਦਰ ਸਿੰਘ ਜੀ, ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਭੱਲ ਵਾਲੀ ਨੇੜੇ ਪੈਂਦੀ ਹੈ।
ਆ ਠੀਕ ਹੈ ਜੀ, ਪਿੰਡ? ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਦੱਸ ਦਿਓ ਭਾਜੀ।
ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ ਜੀ।
ਹਾਂਜੀ, ਠੀਕ ਹੈ ਜੀ। ਤੇ ਆਪਣੀਆਂ ਪਹਿਲੀਆਂ ਵੈੜਾਂ ਭਾਜੀ ਫਿਰ ਉਹ ਵਧੀਆ ਹੋ ਗਿਆ ਸੌਦਾ?
ਉਹ ਤੇ ਪੰਦਰਾਂ ਮਿੰਟਾਂ ਚੱਲ ਗਈਆਂ ਜੀ, ਲੁਧਿਆਣੇ ਗਈਆਂ, ਕੁਲਦੀਪ ਮਾਣਕ ਦੇ ਘਰ ਦੇ ਵਿੱਚ ਘਰ ਗਈਆਂ। ਇੱਕ ਬੰਨੇ ਥਰੀਕੇ ਵਾਲੇ ਦਾ ਘਰ ਤੇ ਇੱਕ ਬੰਨੇ ਕੁਲਦੀਪ ਮਾਣਕ ਦਾ ਪਿੰਡ, ਥਰੀਕਿਆਂ 'ਚ ਗਈਆਂ ਜੀ।
ਅੱਛਾ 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 ਅੱਛਾ,
ਨਾਲੇ ਕੁਲਦੀਪ ਮਾਣਕ ਸਾਹਿਬ ਦਾ ਘਰ ਵੇਖ ਕੇ ਆਇਆ ਮੈਂ, ਨਾਲੇ ਛੱਡ ਕੇ
ਜੋੜਾ
ਠੀਕ ਹੈ ਜੀ।
ਆਇਆ ਆਪ ਗਾਵਾਂ।
ਜੋੜਾ ਹੀ ਚਲ ਗਿਆ ਜੀ,
ਜੋੜਾ ਚੱਲ ਗਿਆ
ਇਹ ਜੋੜਾ ਚੱਲ ਗਿਆ।
ਜੋੜਾ ਹੀ ਇੱਕ ਹੀ ਹੈ।
ਜੀ, ਇੱਕੇ ਘਰ ਨੇ ਲੈ ਲਿਆ ਜੀ। ਬੜੇ ਵਧੀਆ ਬੰਦੇ, ਸਰਦਾਰ ਬੰਦੇ ਦਾ ਲੈ ਗਏ।
ਬਿਲਕੁਲ ਜੀ। ਨਾਲੇ ਨਾ ਤੁਹਾਡਾ ਰੇਟ ਵੀ ਜਾਇਜ਼ ਹੁੰਦਾ ਭਾਜੀ, ਹੈ ਨਾ
ਹਾਂਜੀ
ਹਾਂਜੀ, ਰੇਟ ਜਾਇਜ਼,
ਜੀ?
ਹਾਂਜੀ ਹਾਂਜੀ।
ਰੇਟ ਤੋਂ ਤਾਂ ਨਾ ਨਹੀਂ ਜੀ।
ਤਾਂ ਹੀ ਦੂਰ ਤੱਕ ਪਸ਼ੂ ਜਾਂਦਾ, ਹੈ ਨਾ?
ਅੰਦਰ ਰੇਟ
ਕਿਉਂਕਿ ਅਗਲੇ ਨੂੰ
ਵੱਛੀਆਂ ਵੀ ਜਾਂਦੀਆਂ।
ਬਹੁਤ ਜਾਇਜ਼ ਚੱਲਦੇ।
ਇਹ ਕਿਰਾਇਆ ਵੀ ਨਹੀਂ ਦੁਖਦਾ, ਤੁਹਾਡਾ ਰੇਟ ਜਾਇਜ਼ ਹੋਊਗਾ, ਕਿਰਾਇਆ ਵੀ ਕਵਰ ਹੋ ਜਾਊਗਾ ਵਿੱਚ, ਹੈ ਨਾ ਜੀ?
ਹਾਂਜੀ ਹਾਂਜੀ ਬਿਲਕੁਲ ਹਾਂਜੀ ਬਿਲਕੁਲ।
ਹਾਂਜੀ ਹਾਂਜੀ
ਉਹਦੇ ਨਾਲ ਇਹ ਪਸ਼ੂ ਕਿਸੇ ਵੀ ਜਗ੍ਹਾ ਤੇ ਚੱਲ ਜਾਂਦਾ ਵਾ, ਕਦੋਂ ਤੁਹਾਡਾ ਰੇਟ ਜਾਇਜ਼ ਹੋ ਗਿਆ।
ਹਾਂਜੀ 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 ਭਾਜੀ ਹਾਂਜੀ।
ਹਾਂਜੀ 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 ਹਾਂਜੀ।
ਬਿਲਕੁਲ ਜੀ। ਤੇ ਅੱਜ ਵੀ ਦੋ ਨਗੀਨੇ ਲੈ ਕੇ ਆਏ,
ਅੱਜ ਭਾਈ ਦੋ ਨਗੀਨੇ ਆ।
ਦੁੱਧ ਵਾਲੇ ਨਗੀਨੇ ਆ ਜੀ।
ਦੁੱਧ ਵਾਲੇ ਨੇ ਤੋਹਫੇ ਲਿਆਉਂਦੇ, ਤੁਸੀਂ ਕਦੋਂ ਲੈ ਕੇ ਆਉਂਦੇ, ਹਨਾ ਜੀ?
ਤੋਹਫੇ, ਹਾਂਜੀ
ਹਾਂਜੀ।
ਬਿਲਕੁਲ।
ਹਾਂਜੀ।
ਤੇ ਇਹ ਤੋਂ ਕਰੀਏ ਸ਼ੁਰੂ।
ਆਹ ਵੱਛੀ ਆਹ ਵੱਛੀ ਭਾਜੀ ਚਾਰ ਦਿਨ ਦੀ ਸੂਈ ਆ, ਮਗਰ ਇਹਦੇ ਵੱਛੀ ਹੈ ਜੀ।
ਚਾਰ ਦਿਨ ਦੀ ਸੂਈ ਆ, ਠੀਕ, ਵੱਛੀ ਮਗਰ ਆ ਗਈ ਆ, ਛੇ ਦੰਦ,
ਚਾਰ ਦਿਨ ਦੀ ਸੂਈ ਆ ਭਾਜੀ, ਵੱਛੀ ਮਗਰ ਆ ਗਈ ਜੀ। ਛੇ ਦੰਦ ਆ ਜੀ ਮੂੰਹ। ਹਾਂਜੀ, ਨਿੱਕੇ ਨਿੱਕੇ ਸਿੰਗੇ, ਝੁੰਗੀ ਚ ਆ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਤੋਰੋ ਭਾਈ, ਖੋਲੋ ਖੋਲੋ।
ਦੇਖੋ,
ਵੇਖੋ ਵੀਰ ਜੀ, ਚੰਗੀ ਵੈੜ ਆ ਗਈ ਆ, ਸਿੰਘ ਝੁੰਗਾ ਆ ਗਿਆ, ਚਿੱਟੇ ਸਿੰਗ ਦੀ ਆ ਗਈ ਆ, ਦੁੱਧ ਵਾਲੀ ਨਿਸ਼ਾਨੀ ਆ ਜੀ,
ਖਾਣ ਬਹੁਤ ਵਧੀਆ ਲੱਗਾ।
ਗਾਜਰੀ ਸਿੰਘ ਖਾਣਾ ਜੀ।
ਗਾਜਰੀ ਸਿੰਗ। ਬਿਲਕੁਲ ਬਿਲਕੁਲ ਜੀ। ਬਾਕੀ ਚੈੱਕ ਕਰੋ ਵੀਰ ਜੀ, ਲੇਵਾ ਚੈੱਕ ਕਰੋ, ਥਣ ਦੀ ਕੁਆਲਿਟੀ ਚੈੱਕ ਕਰੋ। ਮੈਂ ਨਾ ਕਿਆ ਬਾਤਾਂ ਜੀ, ਇਹ ਪਿੰਡ ਠੱਠੇ ਮਿਲਦੀਆਂ ਜੀ ਇਹੋ ਜਿਹੇ ਨਗੀਨੇ।
ਵੀਹ ਕਿਲੋ ਤੋਂ ਬਾਹਰ ਮਾਰੇਗੀ ਪਹਿਲਣ ਜੀ। ਹਾਂਜੀ ਹਾਂਜੀ ਹਾਂਜੀ, ਵੀਹ ਕਿਲੋ ਤੋਂ ਬਾਹਰ ਮਾਰੇਗੀ।
ਬਿਲਕੁਲ ਜੀ, ਚੰਗੇ ਤੋਹਫੇ ਲੈ ਕੇ ਆਉਂਦੇ ਆ ਤੁਸੀਂ।
ਹਾਂਜੀ ਹਾਂਜੀ।
ਬਿਲਕੁਲ, ਕੀ ਕਹਿਣੇ ਵੱਛੀ ਦੇ।
ਸੋਲਾਂ ਕਿਲੋ ਬੋਲਾ, ਚਾਰ ਦਿਨ ਦੀ ਸੂਈ ਹਲੇ। ਐਡੀ ਦੁੱਧ ਵਾਲੀ ਨਿਕਲੀ ਜੀ, ਵਧੀਆ ਦੁੱਧ ਵਾਲੀ ਨਿਕਲੀ ਬਰੀਡ।
ਬਿਲਕੁਲ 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 ਜੀ। ਝੁੰਗੇ ਸਿੰਗ ਦੀ ਆ ਗਈ ਆ, ਚਿੱਟਾ ਸਿੰਗ ਆ ਗਿਆ, ਚੰਗੀ ਆ ਜੀ, ਕਰਮਾਂ ਵਾਲੀ ਮੰਨੀ ਜਾਂਦੀ ਆ, ਹਨਾ ਭਾਜੀ?
ਹਾਂਜੀ ਹਾਂਜੀ। ਕਰਮਾਂ ਵਾਲੀ ਚੰਗੀ ਝੁੰਗੀ ਗਾਂ ਕਰਮਾਂ ਵਾਲੀ।
ਬਿਲਕੁਲ ਜੀ ਬਿਲਕੁਲ ਜੀ। ਚੱਡੇ ਤੇ ਨਾੜਾਂ ਵੀ ਚੈੱਕ ਕਰੋ ਭਾਜੀ, ਚੰਗੀ ਕੁਆਲਿਟੀ ਆ ਜੀ।
ਦੁੱਧ ਵਾਲੀਆਂ ਨਾੜਾਂ ਜੀ ਵੇਖੋ, ਕਿੱਦਾਂ ਦੀ ਨਾੜਾਂ ਵੇਖੋ ਜੀ, ਦੁੱਧ ਵਾਲੀਆਂ ਨਾੜਾਂ ਬਹੁਤ ਵਧੀਆ।
ਬਿਲਕੁਲ ਜੀ, ਕਿਆ ਬਾਤਾਂ ਜੀ, ਕਿਆ ਬਾਤਾਂ, ਕਿਆ ਬਾਤਾਂ।
ਹੱਡੀ ਵੇਖੋ ਸਿੱਧੀ ਗਾਡਰ ਵਰਗੀ, ਦੁੱਧ ਵਾਲੀਆਂ ਨਾੜਾਂ ਜੀ।
ਤੋਰੋ ਭਾਜੀ ਤੋਰੋ।
ਹਰ ਇੱਕ ਚੀਜ਼ ਕੁਲਵਿੰਦਰ ਜੀ ਵੇਖ ਕੇ ਫੇਰ ਲਿਆਈ ਦੀ ਹੈ।
ਬਿਲਕੁਲ ਜੀ। ਤੁਸੀਂ ਤੁਹਾਡਾ ਪੁਰਾਣਾ ਕੰਮ ਆ ਭਾਜੀ ਚਿਰ ਤੋਂ, ਹਨਾ ਜੀ?
ਹਾਂਜੀ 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 ਹਾਂਜੀ।
ਤੁਸੀਂ ਪਸ਼ੂ ਦੀ ਪਰਖ ਬਹੁਤ ਆ ਤੁਹਾਨੂੰ, ਤੇ ਸਾਫ ਸੁਥਰਾ ਲੈ ਕੇ ਆਉਂਦੇ ਹੋ, ਕਦੋਂ ਲੈ ਕੇ ਆਉਂਦੇ ਹੋ ਨਾ ਤੁਸੀਂ?
ਸਾਫ ਸੁਥਰਾ ਲੈ ਕੇ ਜੀ। ਹਾਂਜੀ
ਚੰਗਾ ਪਸ਼ੂ ਹੈ। ਚਲੋ ਹਰ ਇੱਕ ਵੀਰ ਦੇ ਬਿਲਕੁਲ।
ਚੰਗੀ ਸੇਵਾ ਹੋਊਗਾ, ਚੰਗੀ ਮਿਹਨਤ ਕਰੇਗਾ ਤੇ ਵੀਹ ਤੇ ਟੱਪ ਜੇਗੀ, ਟੱਪੇਗੀ ਵੀ ਉਹਨੂੰ।
ਮੈਂ ਨਾ ਭਾਜੀ, ਜੇ ਕੋਈ ਵੀਰ ਆਪਣਾ ਦੂਰੋਂ ਨੇੜੇ ਹੁੰਦਾ ਹਨਾ ਜੀ, ਕੋਈ ਪੈਸੇ ਖਰਚਦਾ, ਪੈਸਿਆਂ ਦਾ ਮੁੱਲ ਪੈਂਦਾ ਇਹੋ ਜਿਹੇ ਜਾਨਵਰ ਲੈ ਕੇ ਹਨਾ ਜੀ।
ਹਾਂਜੀ ਹਾਂਜੀ ਪੈਂਦਾ ਜੀ। ਹਾਂਜੀ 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 ਇੱਕ ਸੌ ਇੱਕ ਪਰਸੈਂਟ ਪੈਂਦਾ।
ਬਿਲਕੁਲ ਜੀ। ਇਹਦੀ ਵੱਛੀ ਆ ਗਈ ਮਗਰ?
ਇਹਦੇ
ਵੱਛੀ ਆ ਗਈ ਜੀ,
ਕਿਹੜੀ ਹੈ ਇਹਦੀ ਵੱਛੀ?
ਵੱਛੀ ਮਗਰ ਜੀ।
ਕਿਹੜੀ?
ਵੱਛੀ ਆ ਜੀ, ਆ ਗਈ।
ਅੱਛਾ, ਆ ਗਈ ਵੱਛੀ।
ਹਾਂਜੀ ਹਾਂਜੀ, ਨਾੜੂ ਤੇ ਬੱਚਾ ਜੀ,
ਬਿਲਕੁਲ, ਵੱਛੀ ਚੰਗੀ ਸ਼ਾਨਦਾਰ ਆ ਵੀਰੇ।
ਹੂੰ ਨਾੜੂ ਨਾਲ ਜੇ,
ਨਾੜੂ ਨਾਲ ਜੀ। ਆ ਦੇਖ ਲਓ।
ਬਿਲਕੁਲ ਬਿਲਕੁਲ ਬਿਲਕੁਲ।
ਚਾਰ ਦਿਨ ਦੀ ਸੂਈ ਹਲੇ।
ਠੀਕ ਆ ਭਾਜੀ, ਠੀਕ ਆ ਜੀ। ਬਾਕੀ ਚੰਗੀ ਵੱਛੀ ਆ ਜੀ, ਥਣ ਥੁਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ।
ਬਹੁਤ ਵਧੀਆ ਠੰਡੀ ਧੀਰੀ ਹੈ ਜੀ। ਆ ਵੇਖੋ, ਆਹ ਠੰਡੀ ਧੀਰੀ ਹੈ।
ਬਿਲਕੁਲ ਭਾਜੀ, ਠੀਕ ਹੈ ਜੀ।
ਆ ਵੇਖੋ ਥਣ ਵੇਖ ਕਿਦਾਂ ਦਾ ਲੱਗਾ ਜੀ, ਚੁੰਝ ਵਾਲਾ ਥਣ ਲੱਗਾ ਜੀ।
ਵੀਰ ਜੀ, ਕਿੰਨਾ ਦੁੱਧ ਚਵਾਜੂ ਵੈੜ?
ਇਹ ਵੀਹ ਕਿਲੋ ਤੋਂ ਬਾਹਰ ਜਾਏਗੀ,
ਵੀਹ ਤੋਂ ਪਲੱਸ ਕਰੂਗੀ।
ਅੱਛਾ, ਬਿਲਕੁਲ।
ਪਲੱਸ ਕਰੇਗੀ। ਹਾਂਜੀ
ਬਾਕੀ ਗਰਮੀ ਆ ਚਲੋ ਹਨਾ ਜੀ।
ਹਾਂਜੀ ਹਾਂਜੀ, ਗਰਮੀ ਹੈ।
ਹਾਂਜੀ ਹਾਂਜੀ ਹਾਂਜੀ
ਬਿਲਕੁਲ ਜੀ, ਗਰਮੀ ਆ ਤੇ ਚਲੋ ਇਹ ਕਿੰਨਾ ਦੁੱਧ ਵੀ ਦਊਗੀ, ਸੰਘਣਾ ਦੁੱਧ ਹੋਊਗਾ, ਕਰੋਸ ਵੈੜ
ਬਾਕੀ
ਹਾਂਜੀ ਹਾਂਜੀ ਹਾਂਜੀ
ਹੈਗੀ ਹਨਾ ਜੀ।
ਇਸ ਟਾਈਮ ਭਾਈ ਚਾਰ ਦਿਨ ਦੀ ਸੂਈ ਆ,
ਹਾਂਜੀ ਹਾਂਜੀ
ਹਾਂਜੀ, ਸੋਲਾਂ ਕਿਲੋ ਬਿਲਕੁਲ।
ਸੋਲਾਂ ਕੁ ਕਿਲੋ ਬੋਲਾ ਹੀ ਹੈ ਹਲੇ ਜੀ। ਹਾਂਜੀ ਹਾਂਜੀ।
ਕੀ ਮੁੱਲ ਕਰ ਲੈਣਾ ਵੀਰ ਜੀ ਇਹਨਾਂ ਦਾ?
ਮੁੱਲ ਤੇ ਵੀਰ ਜੀ ਪੈਂਹਠ ਹਜ਼ਾਰ ਕਰਦੇ ਆ।
ਪੈਂਹਠ ਤੇ ਸੱਠ ਦੀ ਜਾਇਜ਼ ਮੁੱਲ ਹੁੰਦਾ ਵੀਰ ਜੀ ਤੁਹਾਡਾ।
ਹਾਂਜੀ, ਸੱਠ ਹੀ ਦੇ ਦਈਏ। ਹਾਂਜੀ
ਬਾਕੀ ਚਲੋ ਇੱਕ ਹੀ ਗੱਲ ਕਰ ਲਈਏ, ਕਿਰਾਇਆ ਬੜਾ ਵੀਰਾਂ ਨੂੰ ਪੈਂਦਾ ਦੂਰ ਦੇ ਨੂੰ ਹਨਾ ਜੀ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਪੈਂਦਾ ਤੇ ਪੈਣਾ ਪੈਣਾ
ਇਹ ਪੂਰੇ ਛਪੰਜਾ ਹਜ਼ਾਰ ਦੀ ਜਾਣ ਦੋ, ਜਾਣ ਦੋ ਹਨਾ ਜੀ।
ਚਲੋ ਠੀਕ ਹੈ।
ਇਹ ਤੁਹਾਡਾ ਗਾਹ ਹੀ ਬਣਾਉਣਾ ਜੀ, ਗਾਹ ਹੀ ਬਣਾਉਣਾ।
ਬਿਲਕੁਲ ਨਹੀਂ, ਬਿਲਕੁਲ ਜੀ। ਵੇਖੋ ਜੀ, ਛਪੰਜਾ ਹਜ਼ਾਰ ਦੀ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਮਾਨਤਾਨ ਕਰ ਦਿਓ ਵੀਰ ਜੀ ਹਨਾ ਜੀ।
ਹਾਂਜੀ, ਕਰ ਦਾਂਗੇ ਜੀ, ਕਰ ਦਾਂਗੇ।
ਕਰਿਓ ਜਰੂਰ ਮਾਨਤਾਨ ਕਰਿਓ, ਚੰਗੀ ਵੈੜ ਹੈ ਜੀ।
ਹਾਂਜੀ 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 ਹਾਂਜੀ।
ਬਿਲਕੁਲ। ਹਾਂਜੀ, ਆ ਗਈ ਦੂਜੇ ਨੰਬਰ ਤੇ ਵੈੜ ਵੀਰ ਜੀ, ਇਹਦੇ ਬਾਰੇ ਦੱਸਿਓ।
ਹਾਂਜੀ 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 ਇਹ ਥੋੜਾ ਜਿਹਾ ਜਰਸੀ ਤੇ ਪੰਨ ਰੱਖਦੀ ਆ ਜੀ।
ਠੀਕ ਹੈ ਜੀ।
ਦੂਜਾ ਸੂਆ ਬੈਠਦਾ ਜੀ
ਹਾਂਜੀ,
ਠੀਕ ਹੈ।
ਤੇ ਛੇ ਦੰਦ ਜੀ ਹਲੇ, ਬੇਸ਼ੱਕ ਮੂੰਹ ਪੁੱਟ ਕੇ ਵੇਖ ਲਓ। ਬੜੀ ਦੁੱਧ ਵਾਲੀ ਬਰੀਡ ਹੈ ਜੀ, ਬਹੁਤ ਦੁੱਧ ਵਾਲੀ ਬਰੀਡ ਆ।
ਬਿਲਕੁਲ ਬਿਲਕੁਲ ਠੀਕ ਹੈ ਜੀ। ਅੱਛਾ ਜੀ,
ਤਕਰੀਬਨ ਇੱਥੇ ਲਈ ਵੀ ਮੇਰਾ ਖਿਆਲ ਇਸ ਵਕਤ ਮੇਰੇ ਖਿਆਲ ਗਿਆਰ੍ਹਵੇਂ ਦਿਨ ਦੀ ਸੂਈ ਜੀ, ਗਿਆਰ੍ਹਵੇਂ ਦਿਨ ਦੀ ਸੂਈ ਆ, ਅਠਾਰਾਂ ਕਿਲੋ ਹੋਣਾ ਜੀ ਇਹਦੇ ਥੱਲੇ।
ਗਿਆਰ੍ਹਵੇਂ ਦਿਨ ਦੀ ਹੈ, ਦਸਾਂ ਗਿਆਰਾਂ ਅਠਾਰਾਂ ਕਿਲੋ, ਠੀਕ ਹੈ ਜੀ।
ਹਾਂਜੀ, ਅਠਾਰਾਂ ਕਿਲੋ ਹੋਣਾ ਜੀ।
ਬਾਕੀ ਚਲੋ ਆਪਾਂ ਵੀਰ ਜੀ ਸੋਲਾਂ ਸੋਲਾਂ ਕਿਲੋਆਂ ਦੀ ਗਰੰਟੀ ਜਾਂਦਾ ਹਨਾ
ਆਹ ਵੇਖੋ ਠੰਡੀ ਧੀਰੀ ਜੀ, ਆਹ ਠੰਡੀ
ਹਾਂਜੀ
ਜੀ।
ਧੀਰੀ ਜੀ, ਆਹ ਠੰਡੀ ਧੀਰੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਕੋਈ ਵੀਰ ਆ ਦੂਰੋਂ ਚੱਲ ਕੇ ਆ ਕੇ ਨਾਲੇ ਚਵਾਈ ਕਰੇ, ਜੇ ਕੋਈ ਆਨਲਾਈਨ ਮੰਗਾਉਂਦਾ ਦੋ ਕਿਲੋ ਘੱਟ ਹੀ ਦੱਸਦੇ
ਹਾਂਜੀ, ਬਿਲਕੁਲ ਜੀ।
ਹਾਂਜੀ,
ਆ ਆਪਾਂ ਹਨਾ ਜੀ।
ਹਾਂ, ਹਾਂਜੀ
ਦੋ ਕਿਲੋ ਘੱਟ ਜੀ।
ਬਾਕੀ ਕੀ ਕਹਿਣੇ ਆ ਮੱਛੀ ਦੇ ਵੀਰ ਜੀ, ਚੈੱਕ ਕਰੋ।
ਹਾਂਜੀ।
ਹਾਂਜੀ, ਪੰਡ ਬੱਧੀ ਜੀ, ਗੋਰਾ ਬੱਧਾ ਮੰਗ।
ਤੋਰੋ ਤੋਰੋ ਵੀਰ ਜੀ, ਤੋਰੋ। ਬਿਲਕੁਲ
ਨਸਲ ਜਾਤਾਂ ਦੁੱਧ ਕੱਢਦੀਆਂ, ਆਮ ਸਾਹਿਬ ਗਾਈਆਂ ਨਹੀਂ ਕੱਢਦੀਆਂ, ਜਾਤਾਂ ਨਸਲ
ਬਿਲਕੁਲ ਜੀ।
ਦੇਖੋ ਜੀ,
ਕੱਢਦੀਆਂ ਨੇ। ਦੇਖੋ ਮੂੰਹ
ਵੇਖੋ ਵੀਰ ਜੀ,
ਚੱਪਾ ਚੱਪਾ ਕਰਨਾ ਜੀ, ਚੱਪਾ ਚੱਪਾ।
ਕਿਦਾਂ ਦਾ ਜੀ,
ਬਿਲਕੁਲ ਜੀ, ਵੱਡੀ ਵੈੜ ਆ ਗਈ ਆ ਇਹ, ਲੰਮੀ ਬੇਲ, ਵਜਨ ਫੁੱਲ, ਲੇਵੇ ਦੀਆਂ ਕਿਆ ਬਾਤਾਂ ਵੀਰ ਜੀ, ਚੈੱਕ ਕਰੋ ਜੀ। ਥਣ ਥੁਣ ਬਹੁਤ ਸਪੈਸ਼ਲ ਲੱਗਿਆ ਜੀ, ਕੋਕਾ ਪੀਸ ਆ ਜੀ।
ਵੈਸੇ ਗਿੱਠ ਗਿੱਠ ਦੇ ਥਣ ਲੱਗਾ ਜੀ, ਕੋਕਾ ਪੀਸ ਹੈ ਜੀ।
ਚੰਗੀ ਵੈੜ ਆ। ਤੋਰ ਦੋ, ਤੋਰ ਦੋ, ਲੰਮੀ ਵੀਰ ਜੀ, ਤੋਰ ਦੋ, ਤੋਰ ਦੋ, ਲੈ ਲੈ।
ਨਾੜਾਂ ਵੇਖੋ ਦੁੱਧ ਵਾਲੀਆਂ ਜੀ ਇਹਦੀਆਂ, ਕਿੱਦਾਂ ਉਤੋਂ ਨਾੜਾਂ ਆਉਂਦੀਆਂ ਕਿੱਦਾਂ ਐ।
ਬਿਲਕੁਲ ਬਿਲਕੁਲ, ਚੰਗੀ ਟੌਪ ਕਲਾਸ ਆ ਜੀ।
ਉਧਰ ਠੰਡੀ ਠੰਡੀ ਧੀਰੀ ਆ ਜੀ।
ਕਰੋਸ ਪੰਨ ਆ ਗਿਆ, ਕੋਈ ਗਰਮੀ ਨਹੀਂ ਮਨਾਉਣੀ,
ਹਾਂਜੀ ਹਾਂਜੀ
ਕੋਈ ਗਰਮੀ ਨਹੀਂ, ਕੋਈ ਰੋਕੀ ਨਹੀਂ।
ਕੋਈ ਗੱਲ ਚੱਕਰ ਨਹੀਂ ਹਨਾ ਜੀ। ਬਾਕੀ ਥਣ ਦੀ ਕੁਆਲਿਟੀ ਵੀਰੇ ਚੈੱਕ ਕਰ ਲਓ।
ਹਾਂਜੀ ਹਾਂਜੀ ਐਚ ਐਫ ਚ ਪਾ ਰੱਖਦੀ ਹੈ ਜੀ, ਰੋਸ ਭੰਨ ਆ ਗਿਆ।
ਹਾਂਜੀ, ਕਰੋਸ ਪੰਨ ਆ ਗਿਆ ਵਾ, ਜਰਸੀ ਚ ਆ ਗਿਆ ਨਾਲ ਹਨਾ ਜੀ।
ਐਚ ਐਫ ਜਰਸੀ, ਹਾਂਜੀ, ਜਰਸੀ ਜਾਂਦਾ ਜ਼ਿਆਦਾ ਤੌਰ ਤੇ ਜਰਸੀ ਦਾ ਪੈਰ ਰੱਖਦੀ ਹੈ,
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਚੰਗੀ ਕੁਆਲਿਟੀ ਆ ਜੀ।
ਚੰਗੀ ਕੁਆਲਿਟੀ ਜੀ।
ਕਿਹੜਾ ਵੀਰ ਚਲੋ ਪੈਸੇ ਖਰਚੂਗਾ, ਪੈਸਿਆਂ ਦਾ ਮੁੱਲ ਵੀ ਭਾਜੀ ਪੈਂਦਾ ਹਨਾ ਜੀ।
ਹਾਂਜੀ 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 ਸਾਫ ਸੁਥਰਾ ਜੀ।
ਕੋਈ ਪਸ਼ੂ ਸਾਫ ਸੁਥਰਾ ਹੋਵੇ, ਕੋਈ ਦੂਰ ਨੇੜੇ ਜਾਂਦਾ ਵਾ, ਕੋਈ ਮੁੱਲ ਤਾਰਦਾ ਆ।
ਹਾਂਜੀ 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 ਹਾਂਜੀ
ਇਹਦੀ ਆ ਵੱਛੀ ਆ ਗਈ ਆ ਜੀ,
ਇਹਦਾ ਬੱਚਾ ਆ ਗਿਆ ਜੀ,
ਇਹਦਾ ਬੱਚਾ ਜੀ,
ਇਹ ਇਹਦਾ ਵੱਛਾ ਆ ਗਿਆ ਜਿਹੜਾ ਹਨਾ ਜੀ, ਉਹ ਵੱਛੀ
ਇਹਦਾ ਬੱਚਾ ਆ ਗਿਆ ਜੀ।
ਇਹ ਗਿਆਰਾਂ ਦਿਨ ਦਾ ਬੱਚਾ ਜੀ ਯਾਰ।
ਉਹਦੀ ਆ।
ਹਾਂਜੀ, ਇਹਦਾ ਬੱਚਾ ਆ ਗਿਆ ਜੀ।
ਬਿਲਕੁਲ ਠੀਕ ਆ ਜੀ, ਠੀਕ ਆ ਜੀ।
ਗਿਆਰਾਂ ਦਿਨ ਦੀ ਸੂਈ ਹੈ ਜੀ। ਹਾਂਜੀ
ਹਾਂਜੀ ਭਾਈ, ਇਹਦਾ ਮੁੱਲ ਕੀ ਕਰ ਦੇਣਾ?
ਇਹਦਾ ਪੈਂਹਠ ਕਰਾ ਲਓ, ਸੱਤਰ ਕਰਾ ਲਓ, ਪਰ ਸੱਠ ਦੀ ਦੇ ਦਾਂਗੇ ਜੀ।
ਅੱਛਾ ਜੀ, ਸੱਠ ਦੀ ਜੀ।
ਹਾਂਜੀ,
ਹਾਂਜੀ ਹਾਂਜੀ
ਓਏ ਇੱਕ ਹੀ ਗੱਲ ਕਰਦੀ ਆ ਹਨਾ ਜੀ, ਦੂਰਦਾਰ ਜਾਂਦੀਆਂ ਵੈੜਾਂ ਜਾਂਦੀ ਏ।
ਠੀਕ ਹੈ,
ਹਾਂ, ਵਧੀਆ ਨਗਾ ਵੇਖ ਕੇ ਕਰੋ ਗੱਲ ਜੀ, ਨਗ ਕਿੱਦਾਂ ਦੇ ਨੇ, ਦੁੱਧ ਕਿੱਦਾਂ ਦਾ, ਫੇਰ ਗੱਲ ਕਰੋ। ਜੋ ਆਖੋਗੇ ਤੁਹਾਡਾ ਮਾਣ ਹੋ ਜੂ ਜੀ।
ਇਹ ਵੀ ਛਪੰਜਾ ਦੀ ਜਾਣ ਦੋ ਵੀਰ ਜੀ, ਜਾਣ ਦੋ, ਜਾਣ ਦੋ ਹਨਾ
ਹਾਂ ਠੀਕ ਆ ਮਹਾਰਾਜ ਜੀ,
ਠੀਕ ਹੈ, ਠੀਕ ਹੈ ਗਿੱਲ ਸਾਹਿਬ।
ਜੀ।
ਠੀਕ ਆ ਭਾਈ, ਹਜ਼ਾਰ ਹੀ ਰੁਪਇਆ ਲੱਭੇ ਨਾ ਬਣਾਉਣਾ ਜੀ।
ਵੇਖੋ ਛਪੰਜਾ ਹਜ਼ਾਰ ਦੀ ਆ, ਵੱਡੀ ਵੈੜਾ, ਕੋਈ ਨਿੱਕੀ ਮੰਨ ਕੇ ਨਾ ਚੱਲੇ ਵੀਰਾ, ਵੱਡੀ ਵੈੜਾ, ਲੰਮੀ ਬੇਲ ਆ, ਚੰਗੀ ਵੈੜਾ।
ਹਾਂਜੀ, ਵੱਡੀ ਵੈੜ ਹੈ ਜੀ। ਹਾਂਜੀ, ਚੰਗੀ ਵੈੜ ਆ,
ਹਾਂਜੀ,
ਭਾਈ ਜੇ ਕੋਈ ਜੋੜਾ ਪਾ ਲੂ ਫਿਰ ਜਾਇਜ਼
ਜਾਤ ਨਸਲ।
ਥੋੜਾ ਸਨਮਾਨ ਹੋ ਜਾਊਗਾ।
ਦੋ ਹਜ਼ਾਰ ਮਾਣ ਹੋ ਜਾਂਦਾ।
ਦੋ ਹਜ਼ਾਰ
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਪਚਵੰਜਾ ਪਚਵੰਜਾ ਦੀਆਂ ਜਾਣ ਦਿਓ ਹਨਾ ਜੋੜਾ।
ਹਾਂਜੀ
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬਿਲਕੁਲ, ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਹੋਰ ਵੀ ਗੁੰਜਾਇਸ਼ ਹੋਊ ਵੀਰ ਜੀ,
ਹਾਂਜੀ
ਕੋਈ ਗੱਲ ਨਹੀਂ, ਰੋਜ਼ ਵੇਚੀ ਦੀਆਂ ਗਾਈਆਂ, ਹਜ਼ਾਰ ਪੰਜ ਸੌ ਲੱਭ ਜੇ ਇੰਨਾ ਹੀ ਬੜਾ ਜੀ।
ਕਰਿਓ ਮਾਣ ਹਨਾ ਜੀ। ਕਿਹੜਾ ਵੀਰ ਲੈ ਕੇ ਜਾਵੇ ਖੁਸ਼ ਹੋਵੇ ਹਨਾ ਜੀ। ਬਿਲਕੁਲ ਬਿਲਕੁਲ ਜੀ, ਨਹੀਂ ਜਾਇਜ਼ ਰੇਟ ਹੁੰਦੇ ਆ ਤੁਹਾਡੇ, ਪਸ਼ੂ ਵੀ ਭਾਈ ਸਾਫ਼ ਹੁੰਦੇ ਆ।
ਹਾਂਜੀ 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 ਹਾਂਜੀ
ਬਿਲਕੁਲ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਵੀਰ ਜੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ ਜੀ, ਉਹ ਤੁਹਾਡਾ ਆਪਦਾ ਭਾਜੀ ਫਰਜ਼ ਬਣਦਾ ਜੀ ਹਨਾ ਭਾਜੀ।
ਹਾਂਜੀ ਹਾਂਜੀ।
ਤੇ ਆਪਣਾ ਬਿਲ ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਠੰਡੀਆਂ ਧੀਰੀਆਂ ਬਿਲਕੁਲ। ਏਦਾਂ ਬਹਿ ਜੀ, ਕੋਈ ਗੱਲ ਹੀ ਨਹੀਂ, ਏਦਾਂ ਹੀ ਬਹਿ ਜੀ, ਏਦਾਂ ਬਹਿ ਤੂੰ, ਏਦਾਂ ਬਹਿ ਜੀ, ਏਦਾਂ
ਹਲੋ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਚੰਗੀਆਂ ਵੈੜਾਂ ਜੀ, ਠੰਡੀਆਂ ਸੀ ਲਿਆ ਜੀ।
ਏਦਾਂ ਬਹਿ ਜੀ, ਗੱਲ ਹੀ ਨਹੀਂ ਜੀ, ਏਦਾਂ ਹੀ।
ਹਾਂਜੀ ਹਾਂਜੀ।
ਠੀਕ ਹੈ ਭਾਜੀ, ਆਪਣਾ ਨਾਂ ਦੱਸ ਦਿਓ ਭਾਜੀ ਫਿਰ। ਨਾ ਹਾਂਜੀ,
ਨਾਮ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਭਾਲੋ ਵਾਲੀ ਦੇ ਨੇੜੇ ਪੈਂਦਾ ਜੀ, ਮਜੀਠਾ ਰੋਡ ਹੈ।
ਅੱਛਾ ਜੀ, ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਵੀਰ ਜੀ।
ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ।
ਠੀਕ ਹੈ ਜੀ, ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਲਿਆ ਕੇ ਵੀਡੀਓ ਵਿਖਾਲੀ ਜਾਵੇ ਤੁਹਾਨੂੰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।